A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਇਕ ਰੁਪਿੰਦਰ ਸਿੰਘ ਹੈਪੀ ਦੀ ਪਹਿਲ ਕਦਮੀ, ਬੱਸੀ ਪਠਾਣਾ ਵਿੱਚ ਵਿਕਾਸ ਲਈ ਨਵਾਂ ਉਤਸ਼ਾਹ। ਬੱਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਇੱਕ ਵਾਰ ਫਿਰ ਤੋਂ ਆਪਣੇ ਖੇਤਰ ਦੇ ਵਿਕਾਸ ਲਈ ਇੱਕ ਨਵੀਂ ਪਹਿਲ ਕੀਤੀ ਹੈ। ਉਹਨਾਂ ਨੇ ਨਗਰ ਕੌਂਸਲ ਕਮੇਟੀ ਨੂੰ ਪੰਜ ਈ ਰਿਕਸ਼ਾ, ਇੱਕ ਫਾਗਿੰਗ ਮਸ਼ੀਨ ਅਤੇ ਇੱਕ ਪਾਣੀ ਵਾਲਾ ਸਟੀਲ ਦਾ ਟੈਂਕਰ ਦਿੱਤਾ ਹੈ। ਇਸ ਮੌਕੇ ਤੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਸਾਡਾ ਉਦੇਸ਼ ਬੱਸੀ ਪਠਾਣਾ ਨੂੰ ਇੱਕ ਸਵੱਛ ਅਤੇ ਹਰਿਆ ਭਰਿਆ ਸ਼ਹਿਰ ਬਣਾਉਣਾ ਹੈ। ਉਹਨਾਂ ਵੱਲੋਂ ਕੀਤੀ ਗਈ ਇਹ ਮਹੱਤਵਪੂਰਨ ਪਹਿਲ ਜੋ ਸ਼ਹਿਰ ਦੇ ਵਿਕਾਸ ਦੇ ਵਿੱਚ ਬਹੁਤ ਮਦਦ ਕਰੇਗੀ ਅਤੇ ਉਹਨਾਂ ਨੇ ਦੱਸਿਆ ਕਿ ਇਹ ਸਾਧਨ ਨਾ ਕੇਵਲ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਮਦਦ ਕਰਨਗੇ, ਬਲਕਿ ਲੋਕਾਂ ਨੂੰ ਸਿਹਤ ਸੰਬੰਧੀ ਸਮੱਸਿਆਵਾਂ ਤੋਂ ਵੀ ਰਾਹਤ ਦੇਣਗੇ। ਇਸ ਮੌਕੇ ਤੇ ਕੌਂਸਲਰ ਰਾਜਪੁਰੀ ਇੰਦਰਜੀਤ ਸਿੰਘ ਇੰਦਰੀ, ਮੰਡੀ ਬੋਰਡ ਮੈਂਬਰ ਮਨਿੰਦਰ ਸਿੰਘ ਮਿੰਟੂ, ਸਪੋਰਟਸ ਵਿੰਗ ਜ਼ਿਲ੍ਹਾ ਪ੍ਰਧਾਨ ਹਰਪ੍ਰੀਤ ਧੀਮਾਨ, ਬਲਾਕ ਪ੍ਰਧਾਨ ਅੰਮ੍ਰਿਤ ਬਾਜਵਾ, ਸੋਸ਼ਲ ਮੀਡੀਆ ਇੰਚਾਰਜ ਰਸ਼ਪਿੰਦਰ ਸਿੰਘ, ਬਲਾਕ ਪ੍ਰਧਾਨ ਪਰਮਿੰਦਰ ਸਿੰਘ ਸੱਲ, ਕੌਂਸਲ ਸਾਬਕਾ ਪ੍ਰਧਾਨ ਪ੍ਰੇਮ ਵਧਵਾ, ਪ੍ਰੀਤੀ ਅਰੋੜਾ, ਰਿੰਕੂ ਬਾਜਵਾ, ਇੰਦਰ ਸਿੰਘ ਚੱਡਾ, ਬਲਾਕ ਪ੍ਰਧਾਨ ਰਾਜਵੰਤ ਸਿੰਘ, ਅਰਵਿੰਦਰ ਕੌਰ ਕੌਂਸਲ, ਭਿੰਦਰ ਸਿੰਘ, ਮਨਪ੍ਰੀਤ ਸੋਮਲ ਆਦਿ ਮੌਜੂਦ ਰਹੇ। ਪੇਸ਼ ਹੈ A P twenty-four ਤੋਂ ਸਾਹਿਬ ਮੜਕਨ ਦੀ ਖਾਸ ਰਿਪੋਰਟ।
ਅਹ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਨਗਰ ਕੌਂਸਲ ਬੱਸੀ ਪਠਾਣਾ ਵਿਖੇ ਆਪਾਂ ਨੇ ਬਹੁਤ ਲੰਮੇ ਸਮੇਂ ਤੋਂ ਜਿਹੜੀ ਸ਼ਹਿਰ ਵਾਸੀਆਂ ਦੀ ਮੰਗ ਵੀ ਹੈ ਤੇ ਲ- ਜਿਹੜੀ ਬਹੁਤ ਲੋੜ ਵੀ ਸੀ, ਸਫਾਈ ਦੇ ਨੂੰ ਜ਼ਰੂਰ ਮੁੱਖ ਰੱਖਦੇ ਹੋਏ, ਸਫਾਈ ਦਾ ਧਿਆਨ ਰੱਖਦੇ ਹੋਏ ਅੱਜ ਈ ਰਿਕਸ਼ਾ ਜਿਹੜੇ ਨੇ ਪੰਜ, ਉਹ ਤੋਰੇ ਗਏ ਨੇ ਜੀ। ਗਿੱਲਾ ਕੂੜਾ ਤੇ ਸੁੱਕਾ ਕੂੜਾ ਇਕੱਠੇ ਕਰਨਗੇ ਉਹ। ਔਰ ਇੱਕ ਫੋਗਿੰਗ ਮਸ਼ੀਨ ਜਿਹੜੀ ਹੈ ਇੱਕ ਨਵੀਂ ਲਿਆਂਦੀ ਗਈ ਹੈ, ਵਧੀਆ ਫੋਗਿੰਗ ਮਸ਼ੀਨ ਜਿਹੜੀ ਸ਼ਹਿਰ ਦੇ ਵਿੱਚ ਫੋਗਿੰਗ ਕਰੂਗੀ। ਤੇ ਟੈਂਕਰ ਇੱਕ ਤੋਰਿਆ ਗਿਆ ਇੱਥੋਂ ਅੱਜ, ਦੋ ਟਰਾਲੀਆਂ ਨੇ, ਹੱਥ ਰੇੜੀਆਂ। ਤਕਰੀਬਨ ਅੱਜ ਅ, ਇਹ ਅ, ਜਿਹੜਾ ਸਮਾਨ ਆ ਸਫਾਈ ਦੇ ਲਈ ਆਪਾਂ ਨੇ ਕੀਤਾ, ਕਿਉਂਕਿ ਬਸੀ ਸ਼ਹਿਰ ਦੇ ਵਿੱਚ ਬਹੁਤ ਲੋੜ ਹੈਗੀ ਆ ਸਫਾਈ ਦੇ ਲਈ। ਇਸ ਕਰਕੇ ਸਾਰੇ ਸਾਡੇ ਇੱਥੇ ਕੌਂਸਲਰ ਸਾਹਿਬਾਨ, ਹੋਰ ਸਾਰੇ ਸਾਥੀ, ਸ਼ਹਿਰ ਦੇ ਨਿਵਾਸੀ ਸਾਰੇ ਅੱਜ ਅਸੀਂ ਇਹ ਇਸ ਸ਼ੁਭ ਮੌਕੇ ਤੇ ਇਕੱਠੇ ਹੋਏ ਆ ਤੇ ਸ਼ਹਿਰ ਵਾਸੀਆਂ ਨੂੰ ਇੱਕ ਨਵੀਂ ਸੁਗਾਤ ਹੈ, ਨਵਾਂ ਤੋਹਫਾ, ਤੇ ਅਸੀਂ ਸ਼ਹਿਰ ਦੇ ਵਿੱਚ ਜੋ ਵੀ ਸਫਾਈ ਦਾ ਕੰਮ ਆ, ਚਾਹੇ ਸ਼ਹਿਰ ਦੇ ਅਹ, ਆਪਾਂ ਕੋਈ ਵੀ ਕੰਸਟਰਕਸ਼ਨ ਦਾ ਕੰਮ ਆ, ਆਪਾਂ ਸਾਰਾ ਵਧੀਆ ਤਰੀਕੇ ਦੇ ਨਾਲ ਸਿਰੇ ਚੜਾਵਾਂਗੇ।
ਐਸਟੀਮੇਟਡ ਕਾਸਟ
ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਉਹ ਕੂੜਾ ਗਿੱਲਾ ਸੁੱਕਾ?
ਜੀ ਬਿਲਕੁਲ ਬਿਲਕੁਲ। ਮੇਰੀ ਲੋਕਾਂ ਨੂੰ ਅਹ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਆਹ ਹੱਥ ਬੰਨ੍ਹਣਾ ਮੈਂ, ਕਿਉਂਕਿ ਆਪਣਾ ਸ਼ਹਿਰ ਆ, ਇਹਨੂੰ ਸਾਫ਼ ਸੁਥਰਾ ਰੱਖੀਏ, ਇਹਨੂੰ ਵਧੀਆ ਰੱਖੀਏ ਤੇ ਗਿੱਲਾ ਕੂੜਾ, ਸੁੱਕਾ ਕੂੜਾ ਤੁਹਾਡੇ ਕੋਲੇ ਟਰ- ਰੇਹੜੀਆਂ ਵੀ ਜਾਂਦੀਆਂ ਨੇ ਤੇ ਅੱਜ ਆ- ਆਟੋ ਵੀ ਤੋਰੇ ਨੇ ਆਪਾਂ ਨੇ, ਇਹਨਾਂ 'ਚ ਪਾ ਦਿਆ ਕਰੀਏ, ਕਿਉਂਕਿ ਤੁਸੀਂ ਦੇਖਿਆ ਹੋਊਗਾ ਸਾਡੇ ਸ਼ਹਿਰ ਦੇ ਬਾਹਰੋਂ ਬਾਹਰ ਜਿਹੜਾ ਉਹ ਗੰਦਗੀ ਦੇ ਢੇਰ ਜਿਹੜੀਆਂ ਲੱਗਦੇ ਜਾ ਰਹੇ ਨੇ, ਉਹਦਾ ਕਾਰਨ ਕੀ ਆ? ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ, ਹੱਥ ਬੰਨ੍ਹ ਕੇ ਯਾਰ ਬੇਨਤੀ ਕਰਦਾ ਮੈਂ ਤੁਹਾਨੂੰ, ਐਦਾਂ ਆਪਾਂ ਨਾ ਕਰੀਏ, ਕਿਉਂਕਿ ਆਪਣੇ ਕਾਫੀ ਧਾਰਮਿਕ ਜਗ੍ਹਾ ਨੇ ਜਿਹੜੀਆਂ ਜਿੱਥੋਂ ਲੰਘ ਕੇ ਜਾਂ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਆ ਤੇ ਉੱਥੇ ਦੇਖੋ, ਆਪਣੇ ਸ਼ਹਿਰ 'ਚ ਕੋਈ ਬਾਹਰੋਂ ਆ ਤਾਂ ਆਉਂਦਾ ਨਹੀਂ ਕਿ ਆਪਾਂ ਅਸੀਂ ਕੋਈ ਵੀ ਉੱਥੇ ਕੂੜਾ ਸਿੱਟ ਲਿਆ, ਕਿਸੇ ਨੇ ਆ ਕੇ ਗੰਦ ਪਾ ਲਿਆ। ਸੋ ਆਪਾਂ ਆਪਣਾ ਸ਼ਹਿਰ ਹੈ, ਇਹਨੂੰ ਸਾਫ਼ ਸੁਥਰਾ ਰੱਖੀਏ। ਸਰਕਾਰ ਅਹ, ਆਪਣੇ ਸਫਾਈ ਦੇ ਜਿਹੜਾ ਅਹ, ਕੰਮ ਆ, ਉਹਦੇ ਲਈ ਪੂਰੀ ਤਰ੍ਹਾਂ ਦੇ ਨਾਲ ਵਚਨਬੱਧ ਆ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਫਾਈ ਦਾ ਆਪਾਂ ਆਪ ਧਿਆਨ ਰੱਖੀਏ ਤੇ ਇਹਨਾਂ ਦਾ ਅਹ, ਪੂਰਾ ਸਹਿਯੋਗ ਕਰੀਏ ਤੇ ਇਹਨਾਂ ਦਾ ਲਾਹਾ ਲਈਏ ਜਿਹੜੇ ਆਪਾਂ ਇੰਨੇ ਪੈਸੇ ਲਾਏ ਨੇ ਇਸ ਕੰਮ ਲਈ। ਬਹੁਤ ਬਹੁਤ ਧੰਨਵਾਦ।